ਕੱਲ ਜਿਹੜੀ ਇੱਕ ਵੀਡੀਓ ਇੱਥੇ ਵਾਇਰਲ ਹੋਈ ਹੈ, ਉਸ ਵੀਡੀਓ ਦੇ ਵਿੱਚ ਜਿਹੜੇ ਪੱਤਰਕਾਰ ਸਾਹਿਬਾਨ ਨੇ, ਜਿਹੜੇ ਯੂਟਿਊਬਰ ਨੇ, ਜੋ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾਉਂਦੇ ਆ, ਉਹਨਾਂ ਦੀ ਇੱਕ ਮੈਂ ਇਹ ਕਹੂੰਗਾ ਕਿ ਉਹਨਾਂ ਦੀ ਕੈਲੀਬਰ ਦੇ ਉੱਤੇ ਮੈਂ ਇੱਕ ਉਂਗਲ ਉਠਾਉਣਾ ਹੈ, ਕਿਉਂਕਿ ਉਹ ਪਰਚੀਆਂ ਜਿਹੜੀਆਂ ਦਿਖਾ ਰਹੇ ਆ, ਉਹਦੇ ਉੱਪਰ ਪਰਚੀ ਦੇ ਉੱਪਰ ਬਤੌਰ ਮੈਂਬਰ ਪੰਚਾਇਤ ਦੇ ਨੰਬਰ ਲਿਖਿਆ ਹੋਇਆ, ਉਹਦੇ ਉੱਪਰ ਸਾਰਾ ਮਾਈ ਗੋਦੜੀ ਸਾਹਿਬ ਦਾ ਵੇਰਵਾ ਪਿਆ ਹੋਇਆ ਪੰਚਾਇਤ ਦਾ, ਔਰ ਉਹ ਬਾਈਟ ਲੈ ਰਹੇ ਐਮਐਲਏ ਸਾਹਿਬਾਨ ਦੀ, ਉਹ ਬਾਈਟ ਲੈ ਰਹੇ ਆ ਨਿੰਦਾ ਜੀ ਦੀ, ਉਹ ਬਾਈਟ ਲੈ ਰਹੇ ਆ ਹੋਰ ਕੋਈ ਲੋਕਲ ਲੀਡਰ ਇੱਕ ਤੁਰੇ ਫਿਰਦੇ, ਪਤਾ ਨਹੀਂ ਉਹ ਕੌਣ ਸੀ, ਜਿਨ੍ਹਾਂ ਨੂੰ ਇਹ ਨਹੀਂ ਦੇਖਣਾ ਆਉਂਦਾ ਕਿ ਸਰਕਾਰੀ ਪਰਚੀ ਕਿਹੜੀ ਆ ਔਰ ਇੱਕ ਅਫੀਸ਼ੀਅਲ ਪਰਚੀ, ਇੱਕ ਇੱਕ ਨਕਲੀ ਪਰਚੀ ਕਿਹੜੀ ਹੈ। ਕੋਈ ਜਾਲੀ ਪਰਚੀਆਂ ਨਹੀਂ ਸੀ ਜਿਹੜੀਆਂ ਅਸੀਂ ਘਰ ਦੇ ਵਿੱਚ ਜੇਬ ਦੇ ਵਿੱਚ ਪਾ ਲੈਣੀ ਸੀ ਉਹ ਪੇਮੈਂਟ। ਉਹ ਫਾਰਮ ਨੰਬਰ ਚਾਰ ਜੋ ਬਤੌਰ ਪੰਚਾਇਤ ਨੇ ਰਿਕਾਰਡ ਦੇਣਾ, ਉਹ ਵਾਲੀ ਪਰਚੀ ਹੈ। ਔਰ ਪੇਮੈਂਟ ਵੀ ਦੇਖੋ ਕਿੰਨੀ, ਬਤੌਰ ਸਿਰਫ ਤਿੰਨ ਸੌ ਰੁਪਇਆ ਤਿੰਨ ਦਿਨ ਦਾ, ਸੌ ਰੁਪਇਆ ਪਰ ਡੇ ਦੀ ਪਰਚੀ ਸੀ ਉਹ ਬਾਰਾਂ ਫੁੱਟ ਦੀ ਜਗ੍ਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਬਸ ਪਤਾ ਕਰਨ ਆਏ ਸੀ ਕਿ ਇੱਕ ਨਾ ਕੱਲ ਦਾ ਮਾਮਲਾ ਵਾਹਵਾ ਭਖਿਆ ਹੋਇਆ, ਵਾਹਵਾ ਲੋਕਾਂ ਦੇ ਫੋਨ ਆਈ ਜਾਂਦੇ ਆ ਵੀ ਜਿਹੜਾ ਗੋਦੜੀ ਸਾਹਿਬ ਉਹਨਾਂ ਨੇ ਗੁੰਡਾ ਟੈਕਸ ਲਾਇਆ, ਉਹਦੀ ਸਚਾਈ ਪੇਸ਼ ਕਰੋ। ਤੇ ਉਹ ਸਚਾਈ ਪੇਸ਼ ਕਰਨ ਵਾਸਤੇ ਆਏ ਆ, ਕਿਉਂਕਿ ਮਸਲਾ ਜਿਹੜਾ ਸਾਡੀ ਕਲੋਨੀ ਦਾ, ਸਾਡੀ ਗੋਦੜੀ ਸਾਹਿਬ ਦਾ, ਇਸ ਕਰਕੇ ਪੁੱਛਣ ਆਏ ਆ ਵੀ ਆਹ ਪੱਤਰਕਾਰ ਤਾਂ ਹੈ ਨਹੀਂਗਾ, ਮੈਂ ਵੈਸੇ ਪੁੱਛਦੇ ਆ ਆਪਾਂ ਇਹਨਾਂ ਤੋਂ, ਉਹ ਗੱਲਾਂ ਬਾਤਾਂ ਤਾਂ ਆਪਾਂ ਨੂੰ ਆਉਂਦੀਆਂ ਨਹੀਂਗੀਆਂ ਜਿਵੇਂ ਪੱਤਰਕਾਰ ਕਰਦੇ ਆ, ਪਰ ਆਪਾਂ ਬੰਦਿਆਂ ਤੋਂ ਪੁੱਛਦੇ ਆ ਵੀ ਜਿਹੜਾ ਇਹ ਟੈਕਸ ਲੱਗ ਰਿਹਾ, ਗੁੰਡਾ ਟੈਕਸ ਲੱਗ ਰਿਹਾ, ਇਹਦੀ ਸੱਚਾਈ ਹੈ ਕੀ? ਬੰਦਿਆਂ ਕੋਲ ਹੀ ਚੱਲਦੇ ਆ, ਆਇਓ ਉੱਪਰ। ਹਾਂਜੀ ਜਨਾਬ, ਕੀ ਹਾਲ ਚਾਲ ਹੈ? ਕਿੱਥੋਂ ਆਏ ਵੀਰੇ?
ਆਪਣਾ ਪਿੰਡ ਡੋਡ ਹੈ ਜੀ, ਭਗਤਾ ਭਾਈ ਬਾਂਦਰ ਡੋਡ।
ਭਗ- ਬਾਂਦਰ ਡੋੜ।
ਹਾਂਜੀ ਹਾਂਜੀ।
ਅੱਛਾ, ਤੇ ਆਏ ਸਾਲ ਹੀ ਆਉਂਦੇ ਆ ਕਿ ਅੱਜ ਹੀ ਆਏ ਹੋ?
ਹਾਂਜੀ, ਤਾਂ ਸਾਨੂੰ ਹੋ ਗਏ ਦਸ ਪੰਦਰਾਂ ਸਾਲ ਹੋ ਗਏ।
ਦਸ ਪੰਦਰਾਂ ਸਾਲ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਇੱਥੇ ਕਹਿੰਦੇ ਵੀ ਗੁੰਡਾ ਟੈਕਸ ਚੱਲ ਰਿਹਾ ਬਈ।
ਭਾਈ ਬਹੁਤ ਚੱਲੀ ਜਾ ਰਿਹਾ ਹੈ, ਠੀਕ ਹੈ, ਕੋਈ ਪਿੱਠ ਪਿੱਛੇ ਚੱਲ ਰਿਹਾ, ਕੋਈ ਕਿਵੇਂ ਚੱਲ ਰਿਹਾ, ਹਰੇਕ ਥਾਂ ਹੀ ਚੱਲ ਇੱਥੇ ਚੱਲ ਰਿਹਾ ਰੋਡ ਤੇ।
ਹਾਂ,
ਐ- ਪਹਿਲਾਂ ਵੀ ਪੈਸੇ ਲੈ ਰਹੇ ਆ, ਇੱਕ ਵੀ ਬੰਦਾ ਕੋਈ ਹੋਰ ਹੁੰਦਾ ਹੈ, ਪੈਸੇ ਕੋਈ ਹੋਰ ਲੈਂਦਾ ਹੈ।
ਅੱਛਾ, ਕਿਵੇਂ ਗੁੰਡਾ ਟੈਕਸ ਕਿਵੇਂ ਚੱਲ ਰਿਹਾ? ਹਾਂ,
ਇਸ ਤਰ੍ਹਾਂ ਗੁੰਡਾ ਟੈਕਸ ਬਹੁਤ ਜ਼ਿਆਦਾ ਚੱਲ ਰਿਹਾ, ਪੈਸਿਆਂ ਦੀ ਬਹੁਤ ਜ਼ਿਆਦਾ ਆ ਚੱਲ ਰਹੀ ਹੈ ਲੈਣ।
ਅੱਛਾ, ਕਿਵੇਂ ਗੁੰਡਾ ਟੈਕਸ? ਪਹਿਲਾਂ ਪੈਸਿਆਂ ਪੂਸਿਆਂ ਦੀ ਕੀ ਗੱਲ ਹੋਈ?
ਪਹਿਲਾਂ ਪੈਸਿਆਂ ਦੀ ਹੁੰਦੀ ਨਹੀਂ ਸੀਗੀ, ਪਹਿਲਾਂ ਸੀਗੇ ਵੀ ਮਾਲਕ ਵੱਲੋਂ ਜੀ ਆਪਾਂ ਸ਼ਰਧਾ ਨਾਲ ਆਉਂਦੇ ਸੀ ਵੀ ਆਪਦਾ ਦੋ ਕੁ ਦਿਨ ਰਹਿ ਕੇ।
ਵੀ ਜਿਨ੍ਹਾਂ ਦੀ ਦੁਕਾਨ ਦੇ ਮੂਹਰੇ, ਯਾਨੀ ਕਿ ਜਿਨ੍ਹਾਂ ਦੇ ਪਲਾਟ ਦੇ ਜਾਂ ਜਿਨ੍ਹਾਂ ਦੀ ਦੁਕਾਨ ਦੇ ਮੂਹਰੇ ਜਾਂ ਖੜੇ ਹੋ ਤੁਸੀਂ ਉਹ।
ਹਾਂਜੀ ਹਾਂਜੀ। ਹੁਣ ਜਾਣੀ ਕਿ ਜੇ ਕੋਈ ਵੀ ਜਗ੍ਹਾ ਮੰਨ ਕੇ ਦੁਕਾਨ ਦੀ ਹੈ, ਚਾਹੇ ਵਿਹਲੀ ਪਈ ਹੈ, ਚਾਹੇ ਕਿਵੇਂ ਵੀ ਹੈ ਜੀ, ਉਹ ਅਲੱਗ ਕਹਿੰਦੇ ਸਾਡੇ ਦੁਕਾਨ ਤੇ ਤੂੰ ਮੂਹਰੇ ਲਾਵੇਂਗਾ ਜਾਂ ਕੋਈ ਕਿਸੇ ਵਿਹਲੀ ਜਗ੍ਹਾ ਤੇ ਮੂਹਰੇ ਲਾਵੇਂਗਾ ਤਾਂ ਸਾਨੂੰ ਪੈਸੇ ਦੇਣੇ ਪੈਣਗੇ।
ਅੱਛਾ, ਹੂੰ, ਹਾਂ ਹਾਂ, ਉਹ ਦਿੰਨੇ ਆ, ਲੈਂਦੇ ਆ, ਕਿੰਨੇ ਲੈਂਦੇ ਆ?
ਹਾਂ, ਦਿੰਨੇ ਆ, ਉਹ ਲੈਂਦੇ ਆ ਜੀ। ਕਿੰਨੇ ਕਿੰਨੇ? ਹਾਂ, ਲੈਂਦੇ ਉਹ ਆ ਜੀ, ਉਹ ਆਪ ਤਾਂ ਨਹੀਂ ਆਉਂਦੇ, ਜਿਨ ਕੇ ਹੋਰਾਂ ਨੂੰ ਗਾਂਹ ਮੂਹਰੇ ਕਰ ਦਿੰਦੇ ਆ ਵੀ ਤੁਸੀਂ ਪੈਸੇ ਲੈ ਕੇ ਬਸ ਇਕੱਠੇ ਕਰ ਲਓ।
ਹਾਂ,
ਵੀ ਕਿੰਨੇ ਪੈਸੇ ਲੈਂਦੇ ਆ?
ਅੱਛਾ, ਪੈਸਿਆਂ ਦੀ ਪਹਿਲਾਂ ਡਿਮਾਂਡ ਹੋਈ ਕੋਈ?
ਪੈਸਿਆਂ ਪੈਸਿਆਂ ਦੇ ਪਹਿਲਾਂ ਤਾਂ ਵੀ ਇੱਕ ਹੁਣ ਹੀ ਚੱਲਿਆ ਇਹ, ਇੱਕ ਦੋ ਸਾਲ ਹੀ ਹੋਇਆ ਜੀ।
ਅੱਛਾ।
ਪਹਿਲਾਂ ਜੀ ਥੋੜੇ ਸੀਗੇ ਲਾਲਚ, ਇੱਕ ਦੋ ਸੌ ਜਾਂ ਪੰਜ ਸੌ ਰੁਪਇਆ ਸੀਗਾ।
ਅੱਛਾ।
ਹੁਣ ਹਜ਼ਾਰਾਂ 'ਚ ਗਿਣਤੀ ਹੋ ਗਈ, ਜਿਵੇਂ ਚਾਰ ਹਜ਼ਾਰ ਪੰਜ ਹਜ਼ਾਰ ਦੁਕਾਨਾਂ ਤੇ।
ਤੇ ਇੱਥੋਂ ਮੰਗੇ ਕਿਸੇ ਨੇ ਪੈਸੇ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਮੰਗੇ?
ਹੁਣ ਚਾਰ ਪੰਜ ਹਜ਼ਾਰ ਰੁਪਇਆ ਮੰਗ ਰਹੇ ਆ ਜੀ।
ਕਿੰਨੇ, ਤਿੰਨ ਦਿਨਾਂ ਦਾ ਕਿ ਇੱਕ ਦਿਨ ਦਾ?
ਤਿੰਨ ਦਿਨਾਂ ਦਾ ਜੀ।
ਅੱਛਾ, ਤਿੰਨ ਦਿਨਾਂ ਦਾ ਚਾਰ ਪੰਜ ਹਜ਼ਾਰ।
ਚਾਰ ਪੰਜ ਹਜ਼ਾਰ ਰੁਪਇਆ ਲੈ ਰਹੇ ਆ ਜੀ। ਹਾਂਜੀ ਹਾਂਜੀ।
ਤੇ ਫਿਰ ਪੰਚਾਇਤ ਨੇ ਕੀ ਕੀਤਾ ਇੱਥੇ?
ਪੰਚਾਇਤ ਨੇ ਜੀ ਫਾਇਦਾ ਸੋਚਿਆ ਸੀਗਾ ਸਾਡਾ ਵੀ ਵੀ ਪੰਚਾਇਤ ਕਹਿੰਦੀ ਅਸੀਂ ਜ਼ਿੰਮੇਵਾਰੀ ਚੱਕਾਂਗੇ।
ਹਾਂ।
ਜਿਵੇਂ ਆਪਾਂ ਪਿੰਡ 'ਚ ਮੰਨ ਕੇ ਦੇਖ ਲਓ ਜੀ, ਆਪਾਂ ਪੰਚਾਇਤ ਪੰਚਾਇਤ ਹੀ ਹੁੰਦੀ ਹੈ, ਠੀਕ ਹੈ।
ਹਾਂ। ਹਾਂ।
ਉਸ ਤਰ੍ਹਾਂ ਪੰਚਾਇਤ ਸਾਡਾ ਫਾਇਦਾ ਕਰ ਰਹੀ ਸੀਗੀ ਵੀ ਇਹ ਜਿਹੜੀ ਦੁਕਾਨਾਂ ਵਾਲੇ ਪੈਸੇ ਲੈ ਰਹੇ ਆ ਨਾ ਸੜਕ ਤੋਂ, ਵੀ ਦੋ ਦਿਨਾਂ ਵਾਸਤੇ ਕੋਈ ਗਰੀਬ ਬੰਦਾ ਮਿਹਨਤ ਕਰਨ ਕੇ ਆਉਂਦਾ ਹੈ, ਤੇ ਜਾਣੀ ਕਿ ਉਹ ਜੇ ਇਹਨਾਂ ਨੂੰ ਚਾਰ ਪੰਜ ਹਜ਼ਾਰ ਰੁਪਏ ਦੇਣ ਲੱਗ ਗਿਆ ਤਾਂ ਫਿਰ ਕੀ ਰਹੂਗਾ ਪਿੱਛੇ?
ਹਾਂ। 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 ਹਾਂ।
ਮਿਹਨਤ ਮਿਹਨਤ ਕਰਨ ਆਉਂਦਾ ਹੈ ਨਾ ਦੋ ਦਿਨਾਂ ਵਾਸਤੇ।
ਅੱਛਾ, ਸਮਝ ਗਿਆ। ਤੇ ਇੱਥੋਂ ਕਿੰਨੇ ਮੰਗੇ ਸੀਗੇ?
ਸਾਡੇ ਕੋਲੋਂ ਪੰਜ ਛੇ ਹਜ਼ਾਰ ਰੁਪਏ ਮੰਗਿਆ ਜੀ। ਹਾਂਜੀ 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 ਹਾਂਜੀ।
ਅੱਛਾ, ਜਿਨ੍ਹਾਂ ਦੇ ਮੂਹਰੇ ਖੜੇ ਹੋ। ਅੱਛਾ, ਤੇ ਫੇਰ ਦੇਤੇ ਸੀ?
ਫਿਰ ਨਹੀਂ, ਹਾਲੇ ਦਿੱਤੇ ਨਹੀਂ ਨਾ। ਪੰਚਾਇਤ ਸਾਨੂੰ ਕਹਿੰਦੀ ਅਸੀਂ ਜ਼ਿੰਮੇਵਾਰੀ ਲੈਂਦੇ ਆ, ਜਾਣੀ ਕਿ ਉਹ ਕਹਿੰਦੀ ਤੁਸੀਂ ਕਿਸੇ ਨੂੰ ਪੈਸਾ ਨਹੀਂ ਦੇਣਾ, ਵੀ ਸੌ ਰੁਪਇਆ ਸਾਨੂੰ ਵੀ ਹਾਂ ਦਿਹਾੜੀ ਦਾ ਦਿਓ ਸੌ ਰੁਪਇਆ, ਕੋਈ ਜ਼ਿਆਦਾ ਨਹੀਂ।
ਹਾਂ। ਹਾਂ, ਦਿਹਾੜੀ ਦਾ, ਤਿੰਨ ਦਿਨਾਂ ਦਾ। ਅੱਛਾ।
ਪਰ ਇੰਨੀ ਵੱਡੀ ਗੱਲ ਇਹ ਵੀ ਦੇਖੋ ਜੀ ਵੀ ਪੰਚਾਇਤ ਜ਼ਿੰਮੇਵਾਰੀ ਚੱਕਦੀ ਹੈ।
ਹਾਂ, ਉਹ ਹਾਂ।
ਜੇ ਕੋਈ ਆਪਾਂ ਇੱਥੇ ਹੋਰ ਕੋਈ ਆ, ਉਹ ਕਾਹਦੀ ਜ਼ਿੰਮੇਵਾਰੀ ਹੈ? ਰਾਤ ਬਰਾਤ ਕਰ ਅਸੀਂ ਤਾਂ ਪੰਚਾਇਤ ਨੂੰ ਹੁਣੇ ਫੋਨ ਮਾਰਾਂਗੇ, ਇੱਥੇ ਮੌਕੇ ਤੇ ਹਾਜ਼ਰ ਹੈ।
ਹਾਂ।
ਇਹ ਵੀ ਦੇਖੋ ਨਾ, ਸਾਡੀ ਸੇਫਟੀ ਲਈ ਪੰਚਾਇਤ ਹਾਜ਼ਰ ਹੈ।
ਅੱਛਾ। ਹਾਂ।
ਜੇ ਹੋਰ ਬੰਦਾ ਕੌਣ ਹਾਜ਼ਰ ਹੈ ਇੱਥੇ?
ਹਾਂ।
ਗੁੰਡਾਗਰਦੀ ਕਰੇ, ਰਾਤ ਨੂੰ ਕਰੇ, ਕੌਣ ਹਾਜ਼ਰ ਹੈ ਬਾਈ ਜੀ?
ਹਾਂ।
ਪੰਚਾਇਤ ਸਾਡੇ ਨਾਲ ਖੜਦੀ ਹੈ, ਆ ਕੇ ਖੜਦੀ ਹੈ, ਮੌਕੇ ਤੇ ਖੜਦੀ ਹੈ।
ਹੂੰ। ਹੂੰ।
ਸਾਨੂੰ ਸੌ ਰੁਪਏ ਨਹੀਂ ਦੁਖਦਾ ਪੰਚਾਇਤ ਦਾ, ਤੇ ਸਾਡੇ ਨਾਲ ਤਾਂ ਖੜੀ ਹੈ ਪੰਚਾਇਤ।
ਹਾਂ। ਹਾਂ, ਠੀਕ ਆ।
ਉਹ ਜਾਇਜ਼ ਹੈ ਸੌ ਰੁਪਏ ਕੋਈ ਨਹੀਂ ਨਹੀਂ, ਉਹ ਸੌ ਰੁਪਏ ਜਾਇਜ਼ ਹੈ।
ਵੀ ਜਾਇਜ਼ ਹੈ ਕਿ ਨਜਾਇਜ਼ ਹੈ ਇਹ?
ਪੰਚਾਇਤ ਆਪਾਂ ਪਿੰਡਾਂ 'ਚ ਵੀ ਦੇਖਦੇ ਆ ਨਾ, ਹਾਂ ਪਰਚੀ ਲਾ ਕੇ, ਮੋਹਰ ਲਾ ਕੇ ਪੰਚਾਇਤ ਦੀ ਪਰਚੀ ਸਾਡੇ ਕੋਲ ਠੀਕ ਹੈ, ਹੈਗੀ ਹੈ, ਪਰ ਸਾਨੂੰ ਸੇਫਟੀ ਤਾਂ ਹੈ ਨਾ, ਆਰਾਮਦਾਰੀ ਤਾਂ ਹੈ ਨਾ।
ਪਰਚੀ ਦਿੱਤੀ ਉਹਨਾਂ ਨੇ ਬਕਾਇਦਾ? ਹਾਂ। ਹਾਂ, ਰਾਤ ਇੱਥੇ ਹੀ ਰਹਿੰਦੇ ਤੁਸੀਂ?
ਹਾਂ, ਰਾਤ ਵੀ ਉਹਨਾਂ ਦੇ ਇੱਥੇ ਰਹਿੰਦੇ, ਜੇ ਰਾਤ ਨੂੰ ਕੋਈ ਵਾਰਦਾਤ ਹੋਵੇ ਸਾਡੇ ਤੇ ਕੌਣ ਜ਼ਿੰਮੇਵਾਰ ਹੈ ਇੱਥੇ?
ਹਾਂ।
ਫਿਰ ਪੰਚਾਇਤ ਹੀ ਜ਼ਿੰਮੇਵਾਰ ਹੈ ਨਾ।
ਹਾਂ,
ਠੀਕ ਹੈ ਜੀ, ਤੇ ਉਹਦੇ ਵਾਸਤੇ ਤਾਂ ਬਹੁਤ ਵਧੀਆ ਹੈ।
ਉਹ ਚਾਰ ਹਜ਼ਾਰ ਰੁਪਈਆ ਤਾਂ ਬਹੁਤ ਜ਼ਿਆਦਾ ਆ ਯਾਰ ਤਿੰਨ ਦਿਨਾਂ ਦਾ।
ਹਾਂ ਉਹ ਤਾਂ ਹਾਂਜੀ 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 ਹਾਂ, ਜੋ ਤਾਂ ਸੌ ਰੁਪਏ ਕਿਤੇ ਇੱਕ ਦਿਨ ਦਾ।
ਹਾਂ, ਕਿੱਥੇ ਤਿੰਨ ਸੌ ਤੇ ਕਿੱਥੇ ਚਾਰ ਹਜ਼ਾਰ। ਹਾਂ, ਤੇ ਤਿੰਨ ਸੌ ਵੀ ਕਈਆਂ ਨੂੰ ਦੁਖੀ ਜਾਂਦਾ।
ਹਾਂ ਨਹੀਂ ਨਹੀਂ, ਉਹ ਦੁਖਦਾ ਨਹੀਂ ਉਹ, ਪਰ ਜ਼ਿੰਮੇਵਾਰ ਤਾਂ ਪੰਚਾਇਤ ਦੀ ਹੈਗੀ ਹੈ ਨਾ ਉਹਦੇ ਚ।
ਹਾਂ, ਚਲੋ ਵਧੀਆ, ਠੀਕ ਹੈ। ਹੋਰ ਕਾਰੋਬਾਰ?
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਬਾਈ ਜੀ। ਬਾਈ
ਬਾਬਾ ਆਪਾਂ ਬਾਬਾ ਫਰੀਦ ਦੇ ਆਏ ਹਾਂ, ਬਹੁਤ ਵਧੀਆ ਜੀ, ਸ਼ਰਧਾ ਮਜ਼ਾਕ ਆਏ।
ਹਾਂ, ਬਸ ਠੀਕ ਹੈ ਵੀਰੇ। ਵੇਖ ਲਿਆ ਚਾਰ ਹਜ਼ਾਰ ਰੁਪਿਆ ਕਿੱਥੇ, ਚਾਰ ਹਜ਼ਾਰ ਰੁਪਿਆ ਤੇ ਕਿੱਥੇ ਤਿੰਨ ਸੌ ਰੁਪਿਆ, ਬੜਾ ਫਰਕ ਹੈ। ਪਹਿਲਾਂ ਇਹ ਚਾਰ ਹਜ਼ਾਰ ਰੁਪਿਆ ਇੱਥੇ ਦਿੰਦੇ, ਯਾਨੀ ਕਿ ਦਿੰਦੇ ਨਹੀਂ ਸੀਗੇ, ਵੀ ਮੰਗ ਰਹੇ ਸੀਗੇ ਵੀ ਲਾਉਣਾ ਮੂਹਰੇ ਤਾਂ ਚਾਰ ਹਜ਼ਾਰ ਰੁਪਿਆ ਦੇ ਦਿਓ ਤਿੰਨ ਦਿਨਾਂ ਦਾ, ਤੇ ਪੰਚਾਇਤ ਲੈ ਰਹੀ ਹੈ ਤਿੰਨ ਸੌ ਰੁਪਿਆ, ਸੌ ਰੁਪਿਆ ਦਿਹਾੜੀ ਦਾ। ਹਾਂ, ਤੇ ਪੰਚਾਇਤ ਲੈ ਰਹੀ ਹੈ ਤਿੰਨ ਸੌ ਰੁਪਿਆ। ਉਹ ਪਹਿਲਾਂ ਪੁੱਛ ਲਿਆ ਕਰੋ ਯਾਰ, ਵੀਡੀਓ ਪਾਉਣ ਦੀ ਬਾਹਲੀ ਕਾਹਲੀ ਹੁੰਦੀ ਤੁਹਾਨੂੰ। ਆਜੋ ਗਾਂਹ ਵੀ ਪੁੱਛਦੇ ਆ। ਅੱਛਾ, ਆਪਣਾ ਸਟਾਲ ਹਰੇਕ ਸਾਲ ਆਉਣਾ ਕਿ ਅੱਜ ਹੀ? ਹਰ ਸਾਲ। ਅੱਛਾ, ਤੇ ਐਤਕੀ ਕਹਿੰਦੇ ਗੁੰਡਾ ਟੈਕਸ ਚੱਲ ਰਿਹਾ, ਤਿੰਨ ਸੌ ਦੀ ਪਰਚੀ, ਤਿੰਨ ਸੌ ਦੀ ਪਰਚੀ ਜਿਹੜੀ ਪੰਚਾਇਤ ਨੇ ਕੱਟੀ ਆ, ਉਹ ਠੀਕ ਹੈ?
ਹਾਂਜੀ, ਉਹ ਠੀਕ ਹੈ।
ਅੱਛਾ, ਆ ਫੜ ਲੈ ਇੱਕ ਮਿੰਟ।
ਉਹ ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਤੇ ਉਹ ਕਿੰਨੇ ਪੈਸੇ ਦਿੰਦਾ? ਜੇ ਤਿੰਨ ਸੌ ਦੀ ਪਰਚੀ ਨਹੀਂ ਕੱਟੀ ਜਾਂਦੀ ਸੀ, ਉਹ ਕਿੰਨੇ ਪੈਸੇ ਦੇ ਰਿਹਾ ਸੀਗਾ?
ਦੋ ਹਜ਼ਾਰ ਰੁਪਏ ਲੈਂਦੇ ਆ ਪਿੱਛੇ ਵਾਲੇ ਜੇ ਦੁਕਾਨ ਹੈ।
ਕਿਹਨੂੰ ਦੇ ਰਿਹਾ ਸੀਗਾ? ਜਿਨ੍ਹਾਂ ਦੇ ਮੂਹਰੇ ਤੂੰ ਸਟਾਲ ਲਾਈ ਹੈ, ਉਹਨਾਂ ਨੂੰ ਦੋ ਹਜ਼ਾਰ ਰੁਪਇਆ ਤਿੰਨ ਦਿਨਾਂ ਦਾ ਦੇ ਰਿਹਾ ਸੀ।
ਹਾਂ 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 ਹਾਂ। ਆਹ ਹਰ ਸਾਲ ਹਰ ਸਾਲ ਵਧਾਈ ਜਾਂਦੇ ਹੈ ਕਿਰਾਇਆ।
ਅੱਛਾ, ਤੇ ਹੁਣ ਕੋਈ ਪੰਚਾਇਤ? ਅੱਛਾ, ਹਾਂ ਹਾਂ, ਅੱਛਾ, ਹਰ ਸਾਲ ਹੀ ਲੈਂਦੇ ਆ ਇਹ
ਮੰਨ ਲਓ ਜਿਹਦੇ ਮੂਹਰੇ ਦੁਕਾਨ ਹੁੰਦੀ ਹੈ, ਹਰ ਦੁਕਾਨ ਤੇ ਬੜਾਈ ਜਾਂਦੇ ਪੈਸੇ। ਹਾਂ, ਹਰ ਸਾਲ ਲੈਂਦੇ ਹੈ, ਕੋਈ ਵੀ ਨਹੀਂ ਛੱਡਦਾ ਇੱਕ ਰੁਪਈਆ ਵੀ। ਮੰਨ ਲਓ ਸਮਾਨ ਵਿਕੇ ਨਾ ਵਿਕੇ।
ਦੋ ਹਜ਼ਾਰ ਰੁਪਇਆ। ਆਹ ਵੇਖ ਲਓ ਵੀਰੇ, ਦੋ ਹਜ਼ਾਰ ਰੁਪਇਆ ਜਿਹੜਾ ਹੈਗਾ ਤਿੰਨ ਦਿਨਾਂ ਦਾ, ਤੇ ਪੰਚਾਇਤ ਲੈ ਰਹੀ ਹੈ ਤਿੰਨ ਸੌ ਰੁਪਇਆ ਤਿੰਨ ਦਿਨਾਂ ਦਾ।
ਮੰਨ ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਉਹ ਦੋ ਹਜ਼ਾਰ ਰੁਪਇਆ ਵਧੀਆ ਸੀਗਾ ਕਿ ਤਿੰਨ ਸੌ ਰੁਪਇਆ ਵਧੀਆ?
ਹਾਂ, ਤਿੰਨ ਸੌ ਰੁਪਏ ਵਧੀਆ ਹੈ।
ਤਿੰਨ ਸੌ ਰੁਪਇਆ ਵਧੀਆ। ਤੇ ਪੰਚਾਇਤ ਨੇ ਕੋਈ ਜ਼ਿੰਮੇਵਾਰੀ ਵੀ ਲਈ ਹੈ?
ਹਾਂ ਸਰ। ਹਾਂ, ਜ਼ਿੰਮੇਵਾਰੀ ਵੀ ਲਈ ਹੈ, ਕੋਈ ਅੱਡਾ ਹਟਾ ਨਹੀਂ ਸਕਦਾ ਮੰਨ ਲਓ।
ਅੱਛਾ, ਕੋਈ ਹਵੀ ਨਵੀਂ ਹੁੰਦੀ ਆ ਉਹਦੀ ਵੀ ਰਾਤ ਇੱਥੇ ਹੀ ਰਹਿਣਾ ਤੂੰ?
ਹਾਂ ਹਾਂ ਹਾਂ। ਹਾਂਜੀ ਹਾਂਜੀ।
ਅੱਛਾ, ਹਾਂਜੀ ਜਨਾਬ, ਇਹਨਾਂ ਤੋਂ ਵੀ ਪੁੱਛ ਲੈਣਾ ਸੀ ਆ ਕੇ, ਜਿਨ੍ਹਾਂ ਤੋਂ ਤੁਸੀਂ ਪਹਿਲਾਂ ਪੁੱਛਿਆ ਨਾ, ਇਹਨਾਂ ਤੋਂ ਵੀ ਪੁੱਛ ਲੈਣਾ ਸੀਗਾ ਵੀ ਇਹਨਾਂ ਦੇ ਨਾਲ ਕੀ ਧੱਕਾ ਹੋ ਰਿਹਾ। ਠੀਕ ਹੈ।
ਧੱਕਾ ਦੋ ਵਾਰੀ ਅੱਡਾ ਪੱਟ ਦਿੱਤਾ ਸੀ ਤੇ ਫਿਰ ਤੀਜੀ ਵਾਰੀ ਲਾਇਆ, ਬਾਈ ਨੂੰ ਫੋਨ ਲਾਇਆ ਸੀ, ਕੋਈ ਨਹੀਂ ਦੁਕਾਨ ਲਾ ਲਓ, ਅਸੀਂ ਆਵਾਂਗੇ ਸਾਰੇ।
ਅੱਛਾ, ਹਾਂ, ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀਰੇ, ਪੰਚਾਇਤ ਨੇ ਮਤਾ ਪਾਇਆ ਹੋਇਆ, ਕੋਈ ਗੁੰਡਾ ਟੈਕਸ ਨਹੀਂ ਲੈ ਰਹੀ ਹੈ। ਜਿਹੜਾ ਹੋ ਰਿਹਾ ਨਾ, ਜਿਹੜਾ ਇਹਨਾਂ ਤੋਂ ਤਿੰਨ ਸੌ ਰੁਪਇਆ ਜਿਹੜਾ ਲਿਆ ਜਾਂਦਾ, ਉਹ ਪਰਚੀ ਦਿੱਤੀ ਜਾਂਦੀ ਬਕਾਇਦਾ, ਪੰਚਾਇਤ ਦੀ ਪਰਚੀ ਆ ਉਹ, ਠੀਕ ਹੈ ਨਾ। ਉਹ ਪਰਚੀਆਂ ਕੱਲ ਕੋਈ ਚੱਕੀ ਫਿਰਦਾ ਸੀਗਾ, ਕਹਿੰਦਾ ਸੀ ਆ ਗੁੰਡਾ ਟੈਕਸ ਹੈ, ਗੁੰਡਾ ਟੈਕਸ ਹੈ। ਉਹ ਇਹਨਾਂ ਤੋਂ ਵੀ ਪੁੱਛ ਲਿਆ ਕਰੋ, ਗੁੰਡਾ ਟੈਕਸ ਕਰੀ ਜਾਂਦੇ ਰਹਿੰਦੇ ਆ ਗੱਲ।
ਨਹੀਂ, ਗੁੰਡਾ ਟੈਕਸ ਨਹੀਂ ਹੈ, ਗੁੰਡਾ ਟੈਕਸ ਨਹੀਂ।
ਹਾਂ, ਤਿੰਨ ਸੌ ਰੁਪਇਆ ਦਿੱਤਾ ਵਧੀਆ ਹੈ ਕਿ ਦੋ ਹਜ਼ਾਰ ਰੁਪਇਆ ਦਿੱਤਾ ਵਧੀਆ ਸੀਗਾ?
ਹਾਂਜੀ, ਵਧੀਆ, ਤਿੰਨ ਸੌ ਵਧੀਆ ਹੈ।
ਹਾਂ, ਆ ਪੁੱਛ ਲਿਓ ਬਈ, ਇਹਨਾਂ ਤੋਂ ਵੀ ਆ ਜਿਓ।
ਦੋ ਹਜ਼ਾਰ ਇੰਨੀ ਦੂਰੋਂ ਆਂਦੇ, ਦੋ ਤਿੰਨ ਚਾਰ ਹਜ਼ਾਰ ਇੱਥੇ ਖਰਚਾ ਹੁੰਦਾ, ਫਿਰ ਸਾਨੂੰ ਕੀ ਬਚਦਾ ਹੈ?
ਹਾਂ ਹਾਂ, ਉਹ ਕਈ ਰੋ ਰਹੇ ਸੀ ਨਾ ਕੱਲ, ਬਹੁਤ ਬੰਦੇ ਰੋ ਰਹੇ ਸੀਗੇ ਵੀ ਉਹ ਬੰਦਿਆਂ ਦੀ ਲੁੱਟ ਹੋ ਰਹੀ ਹੈ।
ਕੁਛ ਨਹੀਂ ਬਚਦਾ ਫਿਰ। ਮੰਨ ਲਓ ਤਾਂ ਹਾਂ, ਇੰਨੀ ਦੂਰੋਂ। ਹਾਂ,
ਮੈਂ ਕਿਹਾ ਵੀ ਚੱਲ ਥੋੜਾ ਜਿਹੀਆਂ ਅੱਖਾਂ ਖੋਲਦੀਆਂ ਉਹਨਾਂ ਦੀਆਂ ਵੀ ਲੁੱਟ ਪਹਿਲਾਂ ਹੋ ਰਹੀ ਸੀ ਕਿ ਹੁਣ ਹੋ ਰਹੀ ਹੈ।
ਨਹੀਂ ਨਹੀਂ ਲ- ਨਹੀਂ, ਲੁੱਟ ਨਹੀਂ ਹੋ ਰਹੀ ਹੈ।
ਲੁੱਟ ਨਹੀਂ ਨਾ ਹੋ ਰਹੀ, ਬਸ ਠੀਕ ਆ।
ਨਹੀਂ ਨਹੀਂ, ਤਿੰਨ ਸੌ ਰੁਪਏ ਪਰਚੀ ਵਧੀਆ। ਹਾਂ ਹਾਂ।
ਹਾਂ, ਤਿੰਨ ਸੌ ਦੀ ਪਰਚੀ ਵਧੀਆ ਯਾਨੀ ਕਿ। ਆ ਇਹਦੇ ਕੋਲੇ ਵੀ ਆ ਜਾਓ ਬਾਈ ਜੀ, ਤਿੰਨ ਸੌ ਦੀ ਪਰਚੀ ਵਧੀਆ ਕਹਿੰਦੇ ਆ।
ਪੰਜਾਬ
ਜਿਹੜੇ ਕਹਿ ਰਹੇ ਸੀ ਨਾ ਗੁੰਡਾ ਟੈਕਸ ਆ, ਉਹ ਇਹਨਾਂ ਤੋਂ ਵੀ ਪੁੱਛ ਲਿਓ ਆ ਕੇ ਵੀ ਵਧੀਆ ਪਰਚੀ ਹੈ ਕਿ ਮਾੜੀ ਪਰਚੀ ਹੈ। ਜਿਹੜਾ ਦੋ ਹਜ਼ਾਰ ਰੁਪਇਆ ਪਹਿਲਾਂ ਦੇ ਰਿਹਾ ਸੀ, ਹੁਣ ਤਿੰਨ ਸੌ।
ਹਰ ਸਾਲ ਐਂ ਹੀ ਹੋਏਗਾ ਤਾਂ ਵਧੀਆ ਰਹੇਗਾ ਮੇਲਾ।
ਹਰ ਸਾਲ ਹੀ ਹੋਊਗਾ ਬਈ ਯਾਰ।
ਵਧੀਆ।
ਹਾਂ, ਕੋਈ ਨਹੀਂ। ਸਤਿ ਸ਼੍ਰੀ ਅਕਾਲ ਬਈ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਆ ਬਈ ਆ ਲਾਲੀ ਕਰਾਂ ਆ, ਇਹਦੇ ਤੇ ਲਾ ਲਾ, ਭਾਵੇਂ ਹੱਥ 'ਚ ਫੜ ਲਾ ਚੱਲ ਆ। ਅੱਛਾ, ਆ ਮੇਰੀ ਗੱਲ ਸੁਣ, ਉਧਰ ਕੈਮਰੇ ਵੱਲ ਮੂੰਹ ਕਰ- ਅੱਛਾ ਇੱਧਰ ਆ ਜਾ ਬਈ। ਹਾਂ, ਇੱਧਰਲੇ ਪਾਸੇ ਆ। ਇਹ ਮੂਹਰੇ ਆਈ ਜਾਂਦਾ ਨਾ, ਤੇਰਾ ਮੂੰਹ ਨਹੀਂ ਦਿਖਦਾ, ਇਹਨੂੰ ਥੋੜਾ ਜਿਹਾ ਪਾਸੇ ਕਰ ਲਾ। ਇੱਧਰਲੇ ਆ ਜਾ ਹੁਣ ਝਾਕ ਵਿੱਚੋਂ ਦੀ। ਇੱਧਰ ਇੱਧਰ ਆ ਜਾ ਪਾਸੇ ਵੀ ਬਈ। ਆ ਬਾਈ, ਕਿੱਥੋਂ ਆਏ ਹੋ?
ਅਸੀਂ ਗੁਰੂ ਸਾਹਿਬ ਦੇ ਵੀਰੇ।
ਗੁਰੂ ਸਾਹਿਬ ਤੋਂ। ਹਰੇਕ ਸਾਲ ਹੀ ਆਉਂਦੇ ਹੋ?
ਹਾਂਜੀ, ਹਰ ਇੱਕ ਸਾਲ ਆਵਾਂਗੇ।
ਅੱਛਾ, ਇੱਥੇ ਹੀ ਅੱਡਾ ਲਾਉਂਦੇ ਆ ਕਿ ਹੋਰ ਕਿਤੇ ਵੀ ਲਾਉਂਦੇ ਹੋ?
ਅੱਗੇ ਅਸੀਂ ਉਹ ਉੱਥੇ ਲਿਆ ਸੀਗਾ ਤੇ ਉਹ ਦੁਕਾਨ ਵਾਲਾ ਨਾ ਹਜ਼ਾਰ ਰੁਪਈਆ ਸਾਡੇ ਕੋਲੋਂ ਲਿਆ ਸੀਗਾ
ਅੱਛਾ, ਆਹ ਆਪਣੇ ਇੱਕ ਦਿਨ ਦਾ ਕਿ ਤਿੰਨ ਦਿਨਾਂ ਦਾ?
ਪਿਛਲੇ ਸਾਲ, ਪਿਛਲੇ ਨਹੀਂ, ਤਿੰਨ ਤਿੰਨਾਂ ਦਿਨਾਂ ਦਾ।
ਪਿਛਲੇ ਸਾਲ ਤਿੰਨਾਂ ਦਿਨਾਂ ਦਾ ਹਜ਼ਾਰ ਰੁਪਇਆ ਲਿਆ ਸੀ।
ਹਾਂਜੀ।
ਐਤਕੀ ਕਹਿੰਦੇ ਪੰਚਾਇਤ ਗੁੰਡਾ ਟੈਕਸ ਲਾ ਰਹੀ
ਐਤਕੀ ਇੱਥੇ ਸਾਡਾ ਸੌਦਾ ਮੰਗਦੇ ਸੀ ਨੌ ਹਜ਼ਾਰ ਰੁਪਈਆ, ਤਿੰਨ ਹਜ਼ਾਰ ਰੁਪਈਆ ਦਿਹਾੜੀ।
ਜਿਨ੍ਹਾਂ ਦੀ ਥਾਂ ਦੇ ਮੂਹਰੇ ਤੁਸੀਂ ਅੱਡਾ ਲਾਇਆ।
ਹਾਂਜੀ, ਜਿਹਨਾਂ ਦਾ ਪਾਰਕਿੰਗ ਹੈ ਤੇ ਤਿੰਨ ਹਜ਼ਾਰ ਰੁਪਈਆ ਮੰਗਦੇ ਸੀ, ਕਰ ਕਰਾ ਕੇ।
ਅੱਛਾ, ਤਿੰਨ ਹਜ਼ਾਰ ਰੁਪਇਆ ਤਿੰਨ ਦਿਨਾਂ ਦਾ?
ਨਹੀਂ ਜੀ, ਇੱਕ ਦਿਨ ਦਾ।
ਇੱਕ ਦਿਨ ਦਾ ਤਿੰਨ ਹਜ਼ਾਰ ਰੁਪਇਆ।
ਹਾਂਜੀ, ਤੇ ਮੁੜ ਕੇ ਤਿੰਨ ਹਜ਼ਾਰ ਰੁਪਈਆ ਮੰਗਦੇ ਸੀਗੇ।
ਹਾਂਜੀ ਜਨਾਬ, ਆ ਵੇਖ ਲਓ, ਇੱਕ ਦਿਨ ਦਾ ਤਿੰਨ ਹਜ਼ਾਰ ਰੁਪਇਆ। ਅੱਛਾ
ਅਸੀਂ ਕਰ ਕਰਾ ਕੇ ਗੱਲ ਕਰਕੇ ਉਹਨਾਂ ਨੇ ਲਾਈਟ ਦੀ ਸਾਡੇ ਨਾਲ ਗੱਲ ਕੀਤੀ ਸੀ, ਕਰ ਕਰਾ ਕੇ ਚਾਰ ਹਜ਼ਾਰ ਤੇ ਸਾਡੀ ਫਾਈਨਲ ਹੋਈ ਹੈ।
ਹਜ਼ਾਰ, ਹਾਂਜੀ, ਤਿੰਨ ਦਿਨਾਂ ਦਾ ਚਾਰ ਹਜ਼ਾਰ ਰੁਪਏ।
ਤਿੰਨ ਦਿਨਾਂ ਦਾ, ਤਿੰਨ ਦਿਨਾਂ ਦਾ, ਯਾਨੀ ਕਿ ਤਿੰਨ ਤੋਂ ਸ਼ੁਰੂ ਹੋਇਆ ਕੰਮ ਵੀ ਤੇ ਇੱਕ ਦਿਨ ਦਾ, ਫਿਰ ਚਾਰ ਹਜ਼ਾਰ ਚ ਤਿੰਨ ਦਿਨਾਂ ਦਾ ਹੋ ਗਿਆ।
ਹਾਂ ਹਾਂ, ਚਾਰ ਹਜ਼ਾਰ ਤਿੰਨ ਦਿਨਾਂ ਦਾ ਲਾਈਟ ਉਹਨਾਂ ਨੇ ਦੇਣੀ ਸੀ ਸਾਨੂੰ।
ਅੱਛਾ, ਪੈਸੇ ਪਹਿਲਾਂ ਦੇਤੇ ਸੀ ਕੋਈ ਉਹਨਾਂ ਨੂੰ?
ਹਜ਼ਾਰ ਰੁਪਇਆ ਪਹਿਲਾਂ ਸਾਈ ਗਈ ਸੀ ਸਾਡੀ।
ਅੱਛਾ,
ਜਿਹੜੀ ਪੰਚਾਇਤ ਆਈ ਇਧਰੋਂ, ਪੰਚਾਇਤ ਨੇ ਹਜ਼ਾਰ ਰੁਪਇਆ ਸਾਡਾ ਵਾਪਸ ਕਰਵਾਇਆ ਵੀ ਜਿਹੜਾ ਨਜਾਇਜ਼ ਪੈਸੇ ਲੈਂਦਾ ਉਹਦੇ ਕੋਲੋਂ ਕੋਈ ਪੈਸਾ ਨਹੀਂ ਲੈਣਾ, ਵੀ ਉਹ ਦੁਕਾਨਾਂ ਨਹੀਂ ਲੱਗਣ ਦਿੰਦੇ ਸੀ, ਆਖਦੇ ਵੀ ਸਾਡੀ ਜਗ੍ਹਾ ਪੈਸੇ ਦਿਓ ਫਿਰ ਲੱਗਣ ਦੇਵਾਂਗੇ।
ਹਾਂ, ਅੱਛਾ ਅੱਛਾ, ਹਾਂ, ਉਸ ਜਗ੍ਹਾ ਜਗ੍ਹਾ ਤਾਂ ਅੰਦਰ ਆ, ਆ ਤਾਂ ਪੰਚਾਇਤ ਆ ਤਾਂ ਸਰਕਾਰੀ ਹੈ।
ਹਾਂਜੀ, ਮੁੜ ਕੇ ਕਮੇਟੀ ਨੇ ਆਖਿਆ ਵੀ ਕੰਧ ਤੱਕ ਤੁਹਾਡੀ ਜਗ੍ਹਾ, ਕੰਧ ਤੋਂ ਕੰਟਰੋਲ ਰੱਖੋ, ਗੇਟ ਅਸੀਂ ਛੱਡਾਂਗੇ ਤੁਹਾਡਾ ਇਕੱਲਾ, ਵੀ ਗੇਟ ਛੱਡਾਂਗੇ, ਗੇਟ ਤੋਂ ਬਾਅਦ ਕੋਈ ਪੈਸਾ ਨਹੀਂ ਲਿਆ ਜਾਊਗਾ ਜਿਹੜਾ ਸੜਕ ਦੇ ਉੱਤੇ ਰੋਡ ਦੇ ਉੱਤੇ ਦੁਕਾਨਾਂ ਲੱਗਣਗੀਆਂ।
ਹਾਂ ਹਾਂ, ਅੱਛਾ ਅੱਛਾ, ਤੇ
ਕਮੇਟੀ ਕੱਟੇ ਸੌ ਕੱਟੇ ਤਿੰਨ ਸੌ।
ਕਮੇਟੀ ਪੰਚਾਇਤ ਯਾਨੀ ਕਿ ਹਾਂ,
ਹਾਂਜੀ, ਪੰਚਾਇਤ ਪੰਚਾਇਤ ਨੇ ਫਿਰ ਸਾਡਾ ਤਿੰਨ ਸੌ ਰੁਪਇਆ ਕੱਟਿਆ ਜੀ।
ਤਿੰਨ ਦਿਨਾਂ ਦਾ।
ਹਾਂਜੀ, ਤਿੰਨ ਦਿਨਾਂ।
ਨਹੀਂ ਤਾਂ ਤੁਸੀਂ ਦੇ ਰਹੇ ਸੀ ਚਾਰ ਹਜ਼ਾਰ ਤਿੰਨ ਦਿਨਾਂ ਦਾ।
ਹਾਂ, ਚਾਰ ਹਜ਼ਾਰ ਰੁਪਇਆ ਤਿੰਨ ਦਿਨਾਂ ਦਾ।
ਤੇ ਬਈ ਉਹ ਵਧੀਆ ਸੀ, ਪੈਸੇ ਦਿੱਤੇ ਗਿਆ ਵਧੀਆ।
ਨਹੀਂ, ਇਹ ਇੱਕ ਸਰਕਾਰੀ ਜਿਹੜਾ ਕੰਮ ਕੀਤਾ ਇਹ ਠੀਕ ਹੈ, ਪੰਚਾਇਤੀ ਜਿਹੜਾ ਕੰਮ ਹੋਇਆ, ਪੰਚਾਇਤੀ ਜਿਹੜਾ ਕੰਮ ਹੋਇਆ ਸਰਕਾਰੀ, ਹਾਂ, ਮਤਾ ਪਾ ਕੇ ਜਿਹੜਾ ਸਰਕਾਰੀ ਹੋ ਗਿਆ ਨਾ।
ਹਾਂ, ਅੱਛਾ, ਇਹ ਸਰਕਾਰੀ ਨਹੀਂ ਪੰਚਾਇਤੀ ਕੰਮ ਹੈ ਵੈਸੇ, ਪੰਚਾਇਤ ਵੱਲੋਂ ਮਤਾ ਪਾਇਆ ਗਿਆ। ਹਾਂ, ਪਰਚੀ ਵੀ ਮਿਲੀ ਹੋਣੀ ਹੈ ਬਕਾਇਦਾ।
ਹਾਂ, ਪਰਚੀ
ਕਈ ਵੀਡੀਓ ਪਾ ਕੇ ਕਹਿ ਰਹੇ ਆ ਵੀ ਗੁੰਡਾ ਟੈਕਸ ਲੈ ਰਹੇ ਆ ਉਹ।
ਨਹੀਂ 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 ਨਹੀਂ, ਸਹੀ ਹੈ, ਜਮਾ ਓਕੇ ਹੈ।
ਹਾਂ, ਪਹਿਲਾਂ ਗੁੰਡਾ ਟੈਕਸ ਸੀਗਾ, ਉਹ ਨਿਗਾਹ 'ਚ ਨਹੀਂ ਆਉਂਦਾ ਸੀਗਾ, ਹਨਾ?
ਕੋਈ ਪਹਿਲਾਂ ਸੀਗਾ ਜੀ। ਨਹੀਂ ਨਹੀਂ, ਹੁਣ ਜਾਰੀ ਹੋ ਗਿਆ।
ਹੁਣ ਪਰਚੀ ਦੇਤੀ ਲਿਖ ਕੇ, ਹੁਣ ਨਿਗਾਹ 'ਚ ਆ ਗਿਆ।
ਹਾਂਜੀ, ਐਸਐਚਓ ਦਾ ਨੰਬਰ ਮੇਰੇ ਕੋਲੇ ਬਕਾਇਦਾ ਲਿਖ ਕੇ ਦੇ ਕੇ ਗਏ ਆ ਮੈਨੂੰ, ਐਸਡੀਓ ਦਾ, ਐਸਐਚਓ ਦਾ ਬਕਾਇਦਾ ਮੇਰੇ ਕੋਲੇ ਨੰਬਰ ਹੈ, ਇਸ ਟਾਈਮ ਹੈਗਾ।
ਹਾਂ ਹਾਂ ਹਾਂ, ਅੱਛਾ,
ਉਹਦੇ ਕੋਈ ਪ੍ਰੋਬਲਮ ਕਰੇ, ਕੋਈ ਤੰਗ ਕਰੇ, ਪਰੇਸ਼ਾਨ ਕਰੇ, ਮੈਨੂੰ ਫੋਨ ਕਰੀ, ਉਹਦੇ ਗੱਡੀ ਆ ਜੂਗੀ ਤੇਰੇ ਕੋਲੇ।
ਹਾਂ। ਉਹ ਕਈ ਬੰਦੇ ਭਰਾਵਾ ਤਿੰਨ ਸੌ ਤੋਂ ਵੀ ਦੁਖੀ ਆ, ਅਗਲੇ ਕਹਿੰਦੇ ਵੀ ਚਾਰ ਹਜ਼ਾਰ ਰੁਪਇਆ ਵਧੀਆ ਇਹਨਾਂ ਦਾ।
ਨਹੀਂ, ਜਾਇਜ਼ ਹੈ ਯਾਰ, ਇਹਨਾਂ ਦਾ ਆਪਾਂ ਲੰਗਰ ਪਾਣੀ ਵੀ ਛਕ ਸਕਦੇ ਹਾਂ, ਸੌ ਪੰਜਾਹ ਦਾ ਜਾਇਜ਼ ਹੈ।
ਉਹ ਕਈਆਂ ਦਾ ਢਿੱਡ ਦੁਖੀ ਜਾਂਦਾ ਨਾ, ਕਈਆਂ ਦਾ ਢਿੱਡ ਦੁਖੀ ਜਾਂਦਾ। ਅਸੀਂ ਸਾਰੇ ਅਗੇ ਗੋਲਡੀ ਸਾਹਿਬ ਦੇ ਹੀ ਆ ਬਈ ਅਸੀਂ ਸਾਰੇ ਤੇ।
ਨਹੀਂ ਨਹੀਂ, ਲੰਗਰ ਪਾਣੀ ਛਕਦੇ ਆਪਾਂ, ਲੰਗਰ ਹੀ ਲੰਗਰ ਛਕ ਲੈਂਦੇ ਨਾ ਆਪਾਂ, ਮੰਨਦੇ ਲੰਗਰ ਵਾਲੇ ਵੀ ਸੇਵਾ ਹੀ ਕਰਦੇ, ਅਸੀਂ ਸੇਵਾ ਹੀ ਕੀਤੀ ਹੈ,
ਹਾਂ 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 ਹਾਂ।
ਉੱਧਰ ਜਾਣਾ, ਉੱਧਰ ਜਾਣਾ, ਜਦੋਂ ਕਹਿ ਕੇ ਲਿਆ ਉਹਨਾਂ ਨੂੰ ਉੱਧਰ ਘੱਲਣਾ ਸਹਾਰਾ ਗਾ, ਕੋਈ ਚੱਕਰ
ਸੇਵਾ ਹੀ ਕੀਤੀ ਹੈ, ਭਾਵੇਂ ਉਹ ਲੰਗਰ ਚਲਾਉਣ ਭਾਵੇਂ ਉਧਰ ਭੇਜਣ।
ਉਹ ਸਾਡੀ ਪੰਚਾਇਤ ਨੂੰ ਵੀਰੇ ਰਾਤ ਦੇ ਬੋਲੀ ਜਾਂਦੇ ਆ ਵੀ ਇਹ ਗੁੰਡਾ ਟੈਕਸ ਲਾ ਰਹੇ ਆ, ਫਲਾਨਾ ਟੈਕਸ ਲਾ ਰਹੇ ਆ, ਹਨਾ?
ਹਾਂ, ਕੋਈ ਨਹੀਂ ਨਹੀਂ, ਕੋਈ ਗੁੰਡਾ ਟੈਕਸ ਨਹੀਂ ਲੱਗਿਆ, ਸਹੀ ਲੱਗਿਆ, ਸਹੀ ਕੰਮ ਕੀਤਾ, ਸਾਨੂੰ ਸਹੀ ਲੱਗਿਆ, ਸਾਨੂੰ ਸਹੀ ਲੱਗਿਆ ਕੰਮ।
ਤੇ ਅਸੀਂ ਆਖਿਆ ਵੀ ਚੱਲ ਕੈਮਰਾ ਚੱਕ ਲੈਨੇ, ਮਾਈਕ ਸਾਰਿਆਂ ਕੋਲੇ ਹੈਗੇ ਆ, ਵੀ ਬਣਾ ਲੈਨੇ ਆ ਬਈ ਸਾਰੇ। ਹਾਂ
ਸਹੀ ਪਿਆ ਤਾਂ ਗਲਤ ਨਹੀਂ ਕਰਦੀ।
ਹਾਂ, ਸਾਨੂੰ ਸਹੀ ਲੱਗਿਆ ਕੰਮ ਸਾਰਾ, ਬਹੁਤ ਵਧੀਆ ਕੰਮ ਲੱਗਿਆ ਸਾਨੂੰ, ਕਿਸੇ ਦੀ ਕੋਈ ਪ੍ਰੋਬਲਮ ਨਹੀਂ ਗੀ ਸਾਨੂੰ ਕਿਸੇ ਦੀ।
ਹਾਂ, ਅੱਛਾ, ਵਧੀਆ ਲੱਗਿਆ। ਲੈ ਜੀ, ਲਓ ਜੀ, ਅੱਛਾ ਚਲੋ ਜੀ, ਲਓ ਜੀ ਜਨਾਬ, ਇੱਕ ਹੋਰ ਬੰਦੇ ਨੂੰ ਮਿਲ ਲਿਆ ਤੇ ਆ ਕੇ ਇਹਨਾਂ ਨਾਲ ਵੀ ਗੱਲ ਕਰ ਲਿਓ, ਫਿਰ ਤੁਹਾਨੂੰ ਪਤਾ ਲੱਗ ਜੂ ਵੀ ਗੁੰਡਾ ਟੈਕਸ ਕਹਿੰਦੇ ਕਿਹਨੂੰ ਆ। ਚਾਰ ਹਜ਼ਾਰ ਰੁਪਇਆ ਦੇ ਰਹੇ ਸੀ ਪਹਿਲਾਂ ਤਿੰਨ ਦਿਨਾਂ ਦਾ, ਤੇ ਹੁਣ ਦੇ ਰਹੇ ਆ ਤਿੰਨ ਸੌ ਰੁਪਇਆ ਤਿੰਨ ਦਿਨਾਂ ਦਾ, ਹਜੇ ਵੀ ਗੁੰਡਾ ਟੈਕਸ ਹੈ।
ਹਾਂਜੀ ਹਾਂਜੀ।
ਕਮਾਲ ਕਰਤੇ ਹੋ। ਆਜੋ ਜੀ। ਹਾਂਜੀ ਜਨਾਬ, ਕੀ ਹਾਲ ਹੈ ਵੀਰੇ? ਆਹ ਲਾ ਲਾ ਯਾਰ। ਹਾਂ, ਕੀ ਨਾਮ ਬਾਈ?
ਮੇਰਾ ਨਾਮ ਕੁਲਦੀਪ ਸਿੰਘ ਜੀ,
ਕੁਲਦੀਪ ਸਿੰਘ। ਕਿੱਥੋਂ ਆਏ ਹੋ ਬਾਈ?
ਬਾਜੇ ਖਾਨੀ।
ਬਾਜੇਖਾਨੇ ਤੋਂ। ਹਰੇਕ ਸਾਲ ਹੀ ਹੁੰਦੇ ਹੋ?
ਹਾਂਜੀ ਹਾਂਜੀ
ਅੱਛਾ, ਤੇ ਇਹ ਮੈਨੂੰ ਆ ਗੱਲ ਦੱਸੀ ਬਈ, ਇੱਥੋਂ ਆ ਪੰਚਾਇਤ ਜਿਹੜੀ ਪਰਚੀ ਕੱਟ ਕੇ ਗਈ ਹੈ, ਇਹ ਤਿੰਨ ਸੌ ਰੁਪਇਆ ਤਿੰਨ ਦਿਨਾਂ ਦਾ ਕਿ ਤਿੰਨ ਸੌ ਰੁਪਇਆ ਇੱਕ ਦਿਨ ਦਾ?
ਹਾਂਜੀ। ਇਹ ਮੈਂ ਤਿੰਨ ਦਿਨਾਂ ਦਾ ਪੰਜ ਸੌ ਰੁਪਇਆ ਕੱਟਿਆ ਜੀ।
ਪਰਚੀ ਜਿਹੜੀ ਕੱਟੀ ਆ ਪੰਚਾਇਤ ਨੇ?
ਪੰਚਾਇਤ ਨੇ ਜੀ?
ਹਾਂ,
ਉਹ ਪੰਜ ਦਿਨਾਂ ਦਾ, ਤਿੰਨ ਦਿਨਾਂ ਦਾ ਕੱਟਿਆ ਜੀ। ਹਾਂਜੀ ਹਾਂਜੀ।
ਤਿੰਨ ਸੌ ਰੁਪਇਆ। ਤੇ ਪੰਜ ਸੌ ਰੁਪਇਆ ਕਿਹੜਾ ਕਹਿ ਰਿਹਾ ਤੂੰ?
ਪੰਜ ਸੌ ਰੁਪਇਆ ਅਸੀਂ ਉਧਰ ਅੱਡਾ ਸੀਗਾ ਜੀ, ਸਾਨੂੰ ਉਹਨਾਂ ਨੇ ਮੁੱਲ ਜਗ੍ਹਾ ਦਿੱਤੀ ਉਹਨਾਂ ਨੇ।
ਉਹ ਕਹਿੰਦੇ ਦੋ ਹਜ਼ਾਰ ਰੁਪਏ ਲਵਾਂਗੇ ਤਾਂ ਤਿੰਨ ਦਿਨਾਂ ਦਾ ਤੁਹਾਡੇ ਤੋਂ।
ਅੱਛਾ, ਤਿੰਨ ਦਿਨਾਂ ਦਾ, ਜਿਨ੍ਹਾਂ ਦੇ ਜਿਨ੍ਹਾਂ ਦੇ ਪਲਾਟ ਜਾਂ ਘਰ ਦੇ ਮੂਹਰੇ ਤੁਸੀਂ ਅੱਡਾ ਲਾਉਣਾ ਸੀ ਆਪਦਾ।
ਦੋ ਪਲਾਟ ਦੇ। ਹਾਂਜੀ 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 ਦੁਕਾਨ ਲਾਉਣੀ ਸੀ ਜੀ।
ਅੱਛਾ, ਫਿਰ ਉਧਰੋਂ ਉੱਠ ਕੇ ਇੱਧਰ ਆ ਗਏ ਤੁਸੀਂ ਵੀ ਉਹ ਦੋ ਹਜ਼ਾਰ ਰੁਪਈਆ ਮੰਗਦੇ ਸੀ ਤਿੰਨ ਦਿਨਾਂ ਦਾ ਕਿ ਇੱਕ ਦਿਨ ਦਾ?
ਹਾਂਜੀ, ਇੱਕ ਦਿਨ ਦਾ ਜੀ।
ਇੱਕ ਦਿਨ ਦਾ ਦੋ ਹਜ਼ਾਰ ਰੁਪਈਆ।
ਦੋ ਹਜ਼ਾਰ ਰੁਪਏ,
ਅੱਛਾ, ਯਾਨੀ ਕਿ ਤਿੰਨ ਦਿਨਾਂ ਦਾ ਛੇ ਹਜ਼ਾਰ ਰੁਪਈਆ ਹੋ ਗਿਆ।
ਛੇ ਹਜ਼ਾਰ ਰੁਪਏ ਹੋ ਗਿਆ ਜੀ। ਹਾਂਜੀ, ਇੱਕ ਆ ਸਾਹਮਣੇ ਪੈਲਸ ਆ ਜੀ, ਇਹਨਾਂ ਨੇ ਵੀ ਸਾਨੂੰ ਕਿਹਾ ਸੀ, ਕਹਿੰਦੇ ਪੰਦਰਾਂ ਸੌ ਰੁਪਏ ਇੱਕ ਦਿਨ ਦਾ ਲਵਾਂਗੇ।
ਅੱਛਾ, ਉਹ ਪੈਲਸ ਤਾਂ ਹੁਣ ਠੇਕੇ ਤੇ ਆ ਨਾ, ਉਹ ਬੰਦਾ ਹੋਰ ਉਹ ਹਾਂ ਉਹ ਬੰਦਾ ਉਹ ਬੰਦਾ ਹੋਰ ਕੋਈ ਬੈਠਾ ਹੁਣ ਪੈਲਸ ਪੈਲਸ ਆਪ ਮਾਲਕ ਜਿਹੜਾ ਉਹ ਆਪ ਤਾਂ ਚਲਾਉਂਦਾ ਨਹੀਂਗਾ, ਉਹ ਠੇਕੇ ਤੇ ਆ।
ਹਾਂ, ਸਾਨੂੰ ਕੋਈ ਲਾਈਟ ਨਹੀਂ, ਲਾਈਟ ਵੀ ਨਹੀਂ ਦੇਣੀ ਸੀ ਉਹਨਾਂ ਨੇ। ਹਾਂਜੀ। ਅੱਛਾ ਜੀ।
ਅੱਛਾ, ਯਾਨੀ ਕਿ ਜੇ ਤੁਸੀਂ ਕਿਸੇ ਦੇ ਮੂਹਰੇ ਲਾਉਂਦੇ ਹੋ ਅੱਡਾ ਤੇ ਉਹ ਤੁਹਾਨੂੰ ਪੈਸੇ ਦੇਣੇ ਪੈਂਦੇ ਆ, ਜਿਹਦੇ ਮੂਹਰੇ ਲਾਉਂਦੇ ਹੋ, ਜਿਹਦੀ ਥਾਂ ਮੂਹਰੇ ਪਿੱਛੇ ਹੈਗੀ ਆ ਤੁਹਾਡੇ, ਉਹਨੂੰ ਪੈਸੇ ਦਿੰਦੇ ਹੋ।
ਹਾਂਜੀ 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 ਦਿੰਨੇ ਆ ਜੀ।
ਹਾਂ, ਸੁਣ ਲਿਆ ਬਈ, ਛੇ ਹਜ਼ਾਰ ਰੁਪਿਆ ਤਿੰਨ ਦਿਨਾਂ ਦਾ ਤੇ ਪੰਚਾਇਤ ਨੇ ਲਿਆ ਤਿੰਨ ਸੌ ਰੁਪਿਆ ਤਿੰਨ ਦਿਨਾਂ ਦਾ, ਤੇ ਕਿੱਥੇ ਛੇ ਹਜ਼ਾਰ ਤੇ ਕਿੱਥੇ ਤਿੰਨ ਸੌ ਰੁਪਿਆ। ਬਾਈ ਸਾਹਿਬ, ਜਦੋਂ ਵੀਡੀਓ ਬਣਾਉਂਦੇ ਹੁੰਦੇ ਆ ਨਾ, ਤੇ ਵੀਡੀਓ ਬਣਾ ਇਹੋ ਜਿਹੇ ਬੰਦਿਆਂ ਨੂੰ ਵੀ ਤੁਸੀਂ ਨਾ ਵਿੱਚ ਜੋੜ ਦਿਆ ਕਰੋ ਜਿਨ੍ਹਾਂ ਦੀ ਲੁੱਟ ਖਸੁੱਟ ਹੋ ਰਹੀ ਹੈ। ਤੇ ਜਿਹੜੇ ਹੁਣ ਪੰਚਾਇਤ ਨੇ ਵੈਸੇ ਵਧੀਆ ਕੀਤਾ ਕਿ ਨਹੀਂ?
ਵਧੀਆ ਕੀਤਾ ਜੀ।
ਧੱਕੇ ਨਾਲ ਨਹੀਂ ਕਹਿ ਰਿਹਾ ਵੀ ਮੈਂ ਆਇਆ ਨਾ ਕਹੀਂ।
ਨਹੀਂ ਨਹੀਂ, ਧੱਕੇ ਨਾਲ ਤਾਂ ਨਹੀਂ ਕੀਤਾ ਜੀ, ਬਟ ਬਟ ਇਹ ਕਿ ਤੁਸੀਂ ਤਾਂ ਹੁਣ ਕੋਈ ਉਹ- ਉਹਨਾਂ ਕੋਈ ਕੋਈ ਲੰਗਰ ਲਾਉਣਾ ਜੀ ਜਾਂ ਕੁਝ ਵੀ ਕਰਨਾ, ਉਹਦਾ ਤਾਂ ਉਹ ਤਾਂ ਸਾਡੀ ਸੇਫਟੀ ਵਾਸਤੇ ਹੈ ਜੀ।
ਆ ਹਾਂ, ਉਹ ਯਾਰ ਉਹ ਤਾਂ ਪੰਚਾਇਤ ਨੇ ਵੇਖਣਾ ਨਾ ਉਹਨੇ ਪੈਸਿਆਂ ਦਾ ਕਰਨਾ ਕੀ ਹੈ, ਠੀਕ ਹੈ।
ਹਾਂਜੀ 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 ਹਾਂਜੀ।
ਵੈਸੇ ਮੈਂ ਤੁਹਾਨੂੰ ਦੱਸਦਾ ਪੰਚਾਇਤ ਨੇ ਕਰਨਾ ਕੀ ਹੈ। ਪੰਚਾਇਤ ਨਾ ਵੀਰੇ ਆਹ ਜਿਹੜਾ ਮੇਲੇ ਤੋਂ ਬਾਅਦ ਨਾ ਨਾਲਾ ਸਾਫ਼ ਕਰਨ ਦੀ ਬੜੀ ਦਿੱਕਤ ਹੁੰਦੀ ਹੈ, ਆਹ ਜਿਹੜੀ ਹਾਂ, ਤੇ ਜਿਹੜੀ ਸਫਾਈ ਸੜਕਾਂ ਦੀ ਨਾ, ਇਹ ਪੰਚਾਇਤ ਨੇ ਉਹਨਾਂ ਪੈਸਿਆਂ ਨਾਲ ਹੀ ਕਰਨੀ ਹੈ।
ਸਫਾਈ ਸੜਕਾਂ ਦੀ
ਹਾਂ,
ਬਾਕੀ ਜਿੰਨੇ ਆ ਕਾਗਜ਼ ਪੱਤਰ ਖਿਲਰ ਜਾਣਗੇ ਵੀ ਇਹਦਾ ਵੀ ਕੋਈ ਉਹ।
ਚੱਲ ਉਹ ਤਾਂ ਗੱਲ ਵੱਖਰੀ ਹੁੰਦੀ ਹੈ, ਮੇਨ ਤਾਂ ਯਾਰ ਆਹ ਨਾਲਾ ਹੁੰਦਾ ਜਿਹੜਾ ਨਾ, ਆਹ ਨਾਲਾ ਬੰਦ ਹੋ ਜਾਂਦਾ ਸਾਡਾ, ਨਿਕਾਸੀ ਨਾਲਾ ਬੰਦ ਹੋ ਜਾਂਦਾ ਇਹ ਗੋਦੜੀ ਸਾਹਿਬ ਦਾ।
ਹਾਂਜੀ ਹਾਂਜੀ ਹਾਂਜੀ, ਇਹ ਕਾਗਜ਼ਾਂ ਨੇ ਹੀ ਬੰਦ ਹੋਣਾ ਜੀ, ਦੁਕਾਨਾਂ ਨੇ। ਹਾਂਜੀ ਹਾਂਜੀ
ਚਲੋ ਵਧੀਆ ਲੱਗਿਆ ਬਾਈ ਜੀ, ਬਹੁਤ ਬਹੁਤ ਮਿਹਰਬਾਨੀ।
ਇਹਨਾਂ ਦੇ ਪੈਸੇ ਵੀ ਕਰਾਏ, ਪੈਸੇ ਇਹਨਾਂ ਦੇ ਵਾਪਸ ਕਰਾਏ ਪੰਚਾਇਤ।
ਹੈ ਪੈਸੇ ਵਾਪਸ ਕਰਾਏ ਆ?
ਹਾਂਜੀ, ਪੰਜ ਸੌ ਰੁਪਇਆ ਉਹਨਾਂ ਨੇ ਐਡਵਾਂਸ ਲਿਆ ਜੀ ਸਾਡੇ ਤੋਂ ਜੀ, ਤੇ ਬਾਕੀ ਕਹਿੰਦੇ ਅਸੀਂ ਬਾਅਦ ਚ ਲਵਾਂਗੇ।
ਅੱਛਾ ਅੱਛਾ
ਉਹਨਾਂ ਨੇ ਪੰਜ ਸੌ ਰੁਪਇਆ ਨੂੰ ਵਾਪਸ ਆਪਣਾ, ਰਾਤ ਸਰਪੰਚ ਸਾਹਿਬ ਆਏ ਸੀ, ਉਹ ਵਾਪਸ ਕਰਵਾ ਕੇ ਗਏ ਜੀ।
ਪੰਚਾਇਤ ਨੇ ਵਾਪਸ ਕਰਾਇਆ।
ਹਾਂਜੀ ਹਾਂਜੀ, ਪੰਚਾਇਤ।
ਅੱਛਾ ਜੀ, ਗੁੱਡ ਹੈ ਜੀ ਫਿਰ ਤਾਂ, ਗੁੱਡ ਹੈ ਜੀ। ਹਾਂਜੀ ਜਨਾਬ, ਹੁਣ ਤੁਸੀਂ ਵੇਖ ਹੀ ਲਿਆ ਬਾਈ ਜੀ, ਹੁਣ ਆਪਾਂ ਤਿੰਨ ਚਾਰ ਜਣੇ ਇਹੋ ਜਿਹੇ ਵਿਖਾਤੇ ਆ ਜਿਨ੍ਹਾਂ ਤੋਂ ਪੈਸੇ ਜਾਂ ਤਾਂ ਵਾਪਸ ਕਰਾਏ ਆ ਜਾਂ ਜਿਨ੍ਹਾਂ ਨਾਲ ਪੈਸਿਆਂ ਦੀ ਗੱਲ ਹੋ ਚੁੱਕੀ ਸੀਗੀ। ਤੇ ਮੈਨੂੰ ਹੁਣ ਐਂ ਦੱਸੋ ਵੀ ਆਹ ਜਿਹੜਾ ਤਿੰਨ ਸੌ ਰੁਪਈਆ ਤਿੰਨ ਦਿਨਾਂ ਦਾ ਲੈ ਰਹੀ ਆ ਪੰਚਾਇਤ, ਇਹ ਮਾੜਾ ਕਿ ਜਿਹੜਾ ਚਾਰ ਹਜ਼ਾਰ, ਛੇ ਹਜ਼ਾਰ, ਕੋਈ ਅੱਠ ਹਜ਼ਾਰ ਕਹਿ ਰਿਹਾ ਉਹ ਮਾੜਾ ਤਿੰਨ ਦਿਨਾਂ ਦਾ? ਉਹ ਤੁਸੀਂ ਆਪ ਹੀ ਫੈਸਲਾ ਕਰ ਲਓ, ਬਾਕੀ ਤੁਸੀਂ ਸਾਰੇ ਸਿਆਣੇ ਆ, ਮੈਂ ਕੀ ਕਹਾਂ ਯਾਰ। ਚਲੋ ਮੇਲਾ ਵੇਖੋ ਹੁਣ ਆਪਾਂ ਸਾਰੇ ਜਣੇ। ਓਕੇ।